Uber company ਮੁਰਦਾਬਾਦ, Uber company ਮੁਰਦਾਬਾਦ। ਇੱਕ ਇੱਕ ਸੌ ਵੀਹ ਰੁਪਏ ਦਾ ਰੀਚਾਰਜ ਲਿਆਂਦਾ। ਇੱਕ ਸੌ ਵੀਹ ਰੁਪਏ ਦਾ ਰੀਚਾਰਜ ਜਿਹੜਾ ਆ, ਉਹ ਚਾਰ ਘੰਟੇ ਵਾਸਤੇ ਵੈਲਿਡ ਆ। ਵੇਖੋ, ਇੱਕ ਬੰਨੇ Uber ਸਾਨੂੰ ਕਹਿੰਦੀ ਹੈ ਵੀ ਤੁਸੀਂ ਸਾਡੇ ਪਾਰਟਨਰ ਜੇ, ਜੇ ਅਸੀਂ ਪਾਰਟਨਰ ਖੁਸ਼ ਨਹੀਂ ਆ ਉਸ ਕੰਮ ਨੂੰ ਕਰਕੇ, ਤੇ ਫਿਰ ਤੁਸੀਂ ਸਾਡੇ ਤੇ ਧੱਕੇ ਨਾਲ ਕਿੱਦਾਂ ਲੋ ਮਤਲਬ ਥੋਪ ਸਕਦੇ?
ਇਹਨਾਂ ਨਾਲ ਕੰਪਨੀ ਨਾਲ ਘੱਟ, ਮੇਰੇ ਨਾਲ ਇਹਨਾਂ ਦੀ ਰੰਜਿਸ਼ ਜ਼ਿਆਦਾ ਹੈਗੀ ਆ ਜੀ। ਹਾਲੇ ਕੀਤੇ ਨੂੰ ਇੱਕ ਦਿਨ ਵੀ ਨਹੀਂ ਆਇਆ ਸੀ ਤੇ ਇਹਨਾਂ ਨੇ ਅੱਧੇ ਦਿਨ ਦੀ ਸਟ੍ਰਾਈਕ ਕਰਤੀ। ਤੇ ਜਿਹੜੀ ਦੂਜੀਆਂ ਕੰਪਨੀਆਂ ਨੇ ਚਾਰ ਚਾਰ ਪੰਜ ਪੰਜ ਮਹੀਨੇ ਹੋ ਗਏ, ਕੰਪਨੀ ਕਹਿ ਰਹੀ ਕਿ ਮਸਲੇ ਸਾਰੇ ਹੱਲ ਹੋਣਗੇ, ਬਸ ਉਹਨਾਂ ਨੂੰ ਟਾਈਮ ਲੱਗੇਗਾ, ਠੀਕ ਹੈ ਜੀ। ਉਹ ਬੋਲ ਰਹੀ ਕਿ ਜਿਹੜਾ ਇਹਨਾਂ ਨੂੰ ਜਿਹੜਾ ਪੈਕੇਜ ਹੈਗਾ ਪੰਜ ਸੌ ਰੁਪਏ ਵਾਲਾ, ਪੰਜ ਸੌ ਵਾਲਾ ਨਹੀਂ, ਚਾਰ ਸੌ ਸੱਤਰ ਵਾਲਾ, ਠੀਕ ਹੈ ਜੀ, ਉਹ ਮਹੀਨੇ ਦੇ ਲਾਸਟ ਵਿੱਚ ਇੰਪਲੀਮੈਂਟ ਹੋ ਜਾਣਾ।
ਹਾਂ।
ਮੈਂ ਸਾਰੀ ਗੱਲ ਮੈਂ ਬਟ ਇਹ ਡਰਾਈਵਰ ਲੋਕ ਮੇਰੇ ਨਾਲ ਪਰਸਨਲੀ ਜ਼ਿਆਦਾ ਹੋ ਰਹੇ ਆ। ਕੰਪਨੀ ਵਧੀਆ ਇਹਨਾਂ ਨੂੰ ਪੇ ਆਊਟ ਵੀ ਦੇ ਰਹੀ, ਸਾਰਾ ਕੁਝ ਵਧੀਆ ਦੇ ਰਹੀ ਅਦਰ ਕੰਪਨੀ ਨਾਲੋਂ ਜਿਹੜੀ ਚੱਲਦੀ ਹੈ।
ਹੂੰ।
ਇਹਨਾਂ ਨਾਲ ਮੇਰੀ ਪਰਸਨਲ ਰੰਜਿਸ਼ ਜ਼ਿਆਦਾ ਵਾ। ਮੈਂ ਤਾਂ ਨਹੀਂ ਆ ਰਿਹਾ ਕਿ ਮੈਂ ਇੱਥੇ ਤਦ ਨਹੀਂ ਆ ਰਿਹਾ ਕਿ ਮੇਰੇ ਤੇ ਕਦੇ ਵੀ ਕੁਛ ਵੀ ਇਹ ਕਰਵਾ ਸਕਦੇ ਨੇ। ਹੈਲੋ,
ਹੈਲੋ, ਸੁਖਬੀਰ ਸਿੰਘ ਬੋਲ ਰਹੇ ਜੀ, Uber ਤੋਂ ਮੈਨੇਜਰ ਬੋਲ ਰਹੇ ਏਅਰਪੋਰਟ ਰੋਡ ਤੋਂ?
ਨਹੀਂ, ਮੈਨੇਜਰ ਨਹੀਂ ਹੈ, ਮੈਂ ਮੈਨੇਜਰ ਉੱਤੇ ਆ, ਮੈਂ ਸਿਰਫ ਇੱਕ ਮੈਂ ਟੀਮ ਲੀਡ ਕਰਦਾ, ਮੈਂ ਦੱਸੋ।
ਅੱਛਾ, ਚਲੋ ਅੱਛਾ ਭਾਈ, ਮੈਂ ਨਾ ਹਰਜੀਤ ਸਿੰਘ ਗਰੇਵਾਲ ਗੱਲ ਕਰ ਰਿਹਾ, ਪੱਤਰਕਾਰ Punjabi Lok Channel ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਇੱਕ ਅੱਜ ਨਾ ਜਿਹੜੇ ਇੱਥੇ ਡਰਾਈਵਰ ਵੀਰ ਜਿਹੜੇ ਨੇ, ਉਹਨਾਂ ਨੇ ਅੱਜ ਇੱਕ ਰੋਸ ਕੀਤਾ, ਹੜਤਾਲ ਚੱਲਦੀ, ਤੁਹਾਨੂੰ ਪਤਾ ਹੀ ਜਿਹੜੀ ਇੱਕ ਜਿਹੜਾ ਉਹ ਪੰਜ ਸੌ ਰੁਪਏ ਜਿਹੜਾ ਇਹਨਾਂ ਦੇ ਕੂਪਨ ਜਿਹਾ ਲਾਇਆ ਗਿਆ ਜਿਹੜਾ, ਉਸ ਨੂੰ ਲੈ ਕੇ।
ਹਾਂਜੀ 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 ਹਾਂਜੀ
ਸਰ, ਕੀ ਮਾਮਲਾ ਕੀ ਹੈ? ਕਿਉਂਕਿ ਉਹ ਕਹਿੰਦੇ ਵੀ ਪੰਦਰਾਂ ਦਿਨ ਹੋ ਗਏ ਨੇ, ਅਸੀਂ ਇਹਨਾਂ ਨੂੰ ਆਪਣੇ ਮੰਗ ਪੱਤਰ ਦੇ ਚੁੱਕੇ ਨੇ, ਉੱਥੇ ਅੱਜ ਤੱਕ ਕਮੇਟਾਂ ਦੇ ਦਿੱਤੀਆਂ, ਪਰ ਹਜੇ ਤੱਕ ਹੱਲ ਕਿਉਂ ਨਹੀਂ ਹੋਇਆ ਮਸਲਾ?
ਸਰ, ਇਹਨਾਂ ਦਾ ਮੈਂ ਰਾਤੀ ਵੀ ਆਇਆ, ਇਹਨਾਂ ਨਾਲ ਇਹਨਾਂ ਨੂੰ ਮੁੱਦੇ ਦੱਸੇ ਆ ਕਿ ਇਹਨਾਂ ਨੇ ਜਿਹੜੇ ਮੁੱਦੇ ਦੱਸੇ ਮੈਂ ਕੰਪਨੀ ਦੇ ਅੱਗੇ ਰੱਖਤੇ। ਕੰਪਨੀ ਮਨਾ ਨਹੀਂ ਕਰਦੀ ਪਈ, ਠੀਕ ਹੈ ਜੀ।
ਹਾਂ,
ਕੰਪਨੀ ਕਹਿ ਰਹੀ ਕਿ ਮਸਲੇ ਸਾਰੇ ਹੱਲ ਹੋਣਗੇ, ਬਸ ਉਹਨਾਂ ਨੂੰ ਟਾਈਮ ਲੱਗੇਗਾ, ਠੀਕ ਹੈ ਜੀ।
ਪਰ ਕਿੰਨਾ ਕੁ ਟਾਈਮ? ਮੇਰੀ ਗੱਲ ਸੁਣੋ, ਵੇਖੋ ਕੰਪਨੀ ਹਮੇਸ਼ਾ ਇਹਨਾਂ ਡਰਾਈਵਰ ਸਿਰ ਚੱਲਦੀ ਹੈ।
ਮਤਲਬ
ਜੇਕਰ ਡਰਾਈਵਰ ਗੱਡੀਆਂ ਚਲਾਉਣਗੇ ਫਿਰ ਕਿਸ ਤਰ੍ਹਾਂ ਕੰਮ ਕਰ, ਕਸਟਮਰ ਜਿਹੜਾ ਉਹ ਖਰਾਬ ਹੋਊ, ਟੂਰਿਸਟ ਜਿਹੜਾ ਉਹ ਖਰਾਬ ਹੋਊਗਾ।
ਹਾਂਜੀ ਹਾਂਜੀ ਸਰ, ਕੰਪਨੀ ਮਨਾ ਹੀ ਨਹੀਂ ਕਰਦੀ ਪਈ। ਉਹ ਬੋਲ ਰਹੀ ਕਿ ਜਿਹੜਾ ਇਹਨਾਂ ਨੂੰ ਜਿਹੜਾ ਪੈਕੇਜ ਹੈਗਾ ਪੰਜ ਸੌ ਰੁਪਏ ਵਾਲਾ, ਪੰਜ ਸੌ ਵਾਲਾ ਨਹੀਂ, ਚਾਰ ਸੌ ਸੱਤਰ ਵਾਲਾ, ਠੀਕ ਹੈ ਜੀ, ਉਹ ਮਹੀਨੇ ਦੇ ਲਾਸਟ ਵਿੱਚ ਇੰਪਲੀਮੈਂਟ ਹੋ ਜਾਣਾ, ਠੀਕ ਹੈ ਸਰ।
ਹਾਂ। ਹੂੰ।
ਮਤਲਬ ਇੱਕ ਕਾਰਵਾਈ ਆ ਕਿ ਹੋ ਜਾਣਾ ਵਾ ਸਾਰਾ ਕੁਝ ਤੇ ਇਹਦੀ
ਪਰ ਮੈਨੂੰ ਇਸ ਵੀ ਸੁਖਬੀਰ ਜੀ, ਇਹ ਕੂਪਨ ਲਾਇਆ ਕਿਉਂ ਗਿਆ ਵਾ? ਕਿਉਂ ਇਹ ਜਿਹੜੀ ਚੀਜ਼ ਇਹਨਾਂ ਨੂੰ ਨਵੀਂ ਦੱਸੀ ਗਈ ਹੈ?
ਇਹ ਇਹ ਕੰਪ ਇਹ ਕੰਪਨੀ ਦੀ ਪਾਲਿਸੀ ਹੈ ਜੀ। ਮੈਂ ਸਿਰਫ ਇੱਕ ਨੌਕਰੀ ਕਰਦਾ, ਮੈਂ ਕੰਪਨੀ ਦਾ ਨੌਕਰ ਹੈਗਾ। ਮੈਂ ਤੇ ਇਹੋ ਦੱਸ ਸਕਦਾ ਵਾ ਕਿ ਇਹ ਹਰ ਕਿਤੇ ਇੰਪਲੀਮੈਂਟ ਹੋਇਆ ਜੀ।
ਪਰ ਤੁਸੀਂ ਦੱਸਿਆ ਕੰਪਨੀ ਨੂੰ ਵੀ ਅੱਜ ਘੱਟੋ ਘੱਟ ਦੋ ਚਾਰ ਸੌ ਜਿਹੜਾ ਪਰਿਵਾਰ ਆ ਉਹ ਬੇਰੁਜ਼ਗਾਰ ਹੋ ਰਿਹਾ ਵਾ, ਗੱਡੀਆਂ ਉਹਨਾਂ ਦੀਆਂ ਕਿਸ਼ਤਾਂ ਤੇ ਨੇ, ਉਹ ਵੀਹ ਵੀਹ ਹਜ਼ਾਰ ਰੁਪਏ ਕਿਸ਼ਤ ਜਾ ਰਹੀ ਆ, ਨਾਲੇ ਤੁਹਾਡਾ ਉਹਨਾਂ ਦਾ ਕੰਮਕਾਰ ਠੱਪ ਹੋ ਰਿਹਾ।
ਬਿਲਕੁਲ ਬਿਲਕੁਲ ਬਿਲ
ਅੱਜ ਉਹ ਚਾਬੀਆਂ ਲੈ ਕੇ ਜਿਹੜੀ ਉਹਨਾਂ ਸੌਂਪੀਆਂ, ਭਾਈ ਸਾਡੀਆਂ ਚਾਬੀਆਂ ਲੈ ਲਓ ਤੁਸੀਂ, ਗੱਡੀ ਰੱਖ ਲਓ ਸਾਡੀਆਂ।
ਬਿਲਕੁਲ ਬਿਲਕੁਲ ਸਰ, ਸਾਰੀ ਕੰਪਨੀ ਦਾ ਇੱਕ ਇੱਕ ਸਟ੍ਰਾਈਕ ਚੱਲਦੀ ਪਈ, ਉਹ ਓਬਵੀਅਸਲੀ ਮੈਨੂੰ ਕੰਪਨੀ ਨਾਲ ਗੱਲ ਕਰਨੀ ਪੈਣੀ ਹੈ, ਠੀਕ ਹੈ ਜੀ, ਕੰਪਨੀ ਨਾਲ ਗੱਲ।
ਹੂੰ ਪਰ ਤੁਸੀਂ ਅੱਜ ਤੱਕ ਇਹਨਾਂ ਦੀ, ਮੇਰੀ ਬੇਨਤੀ ਸੁਣੋ ਸੁਖਬੀਰ ਜੀ, ਤੁਸੀਂ ਕੰਪਨੀ ਕੋਈ ਦੂਰ ਨਹੀਂ ਹੈ, ਚੰਡੀਗੜ੍ਹ, ਦਿੱਲੀ ਜਿੱਥੇ ਬੈਠੇ ਨੇ, ਫਲੈਟਾਂ ਜਾਂਦੀਆਂ ਨੇ, ਕਿਸੇ ਨੂੰ ਬੁਲਾ ਕੇ ਆਪਣੇ ਨੁਮਾਇੰਦੇ ਨੂੰ ਇਹਨਾਂ ਨਾਲ ਮੀਟਿੰਗ ਕਰਾਓ, ਕਿਉਂਕਿ ਇਹਨਾਂ ਦਾ ਮਸਲਾ ਹੱਲ ਹੋ ਸਕੇ।
ਹਾਂਜੀ ਹਾਂਜੀ ਸਰ ਇਹਨਾਂ ਕੋਲ ਨੰਬਰ ਸਾਰਿਆਂ ਕੋਲ ਮੇਰੇ ਬਾਊ ਦਾ ਹੈਗਾ ਵਾ, ਠੀਕ ਹੈ ਜੀ। ਮੈਂ ਇਹ ਗੱਲ ਵੀ ਕਰਦੇ ਉਹਦੇ ਨਾਲ ਤੇ ਸਾਰਾ ਕੁਝ, ਮਤਲਬ ਕਿ ਨਾਰਮਲੀ ਇਹਨਾਂ ਦੇ ਜਿਹੜੇ ਸ਼ਿ- ਅੱਗੇ ਵੀ ਅੱਗੇ ਅੱਗੇ ਵੀ ਇਹਨਾਂ ਦੇ ਮਸਲੇ ਹੱਲ ਹੋਏ ਆ।
ਪਰ ਪਰ ਸੁਖਬੀਰ ਜੀ, ਤੁਸੀਂ ਬੈਠੇ, ਮੇਰੀ ਬੇਨਤੀ ਸੁਣੋ, ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਇਹਨਾਂ ਦੇ ਉੱਪਰ ਜੋ, ਤੁਹਾਡਾ ਫਰਜ਼ ਬਣਦਾ ਕਿਉਂਕਿ ਤੁਹਾਨੂੰ ਮੰਗ ਪੱਤਰ ਦਿੱਤਾ ਇਹਨਾਂ ਨੇ, ਤੁਸੀਂ ਉੱਪਰ ਤੱਕ ਪਹੁੰਚਾਓ ਗੱਲ ਇਹਨਾਂ ਦੀ।
ਜਦ ਕਿ ਹੋਰ ਕਿਸ ਨਹੀਂ ਸਰ, ਮੈਂ ਮੈਂ ਸਰ ਮੈਂ ਮੈਂ ਸਾਰੀ ਗੱਲ ਨਹੀਂ, ਬਟ ਇਹ ਡਰਾਈਵਰ ਲੋਕ ਮੇਰੇ ਨਾਲ ਪਰਸਨਲੀ ਜ਼ਿਆਦਾ ਹੋ ਰਹੇ ਆ। ਇਹ ਵੀ ਮੁੱਦਾ ਇਹ ਵੀ ਤੁਸੀਂ ਰੱਖੋ ਮੇਰੇ ਨਾਲ ਜ਼ਿਆਦਾ।
ਨਹੀਂ ਪਰਸਨਲੀ ਨਹੀਂ, ਵੇਖੋ ਮੇਰੀ ਬੇਨਤੀ ਸੁਣੋ ਸੁਖਬੀਰ ਜੀ, ਤੁਸੀਂ ਪੰਜਾਬੀ ਭਰਾ ਜੇ, ਇਹ ਵੀ ਪੰਜਾਬੀ ਆ।
ਹਾਂਜੀ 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 ਬਿਲਕੁਲ ਜੀ।
ਜੇਕਰ ਆਪਾਂ ਪੰਜਾਬੀ ਪੰਜਾਬੀ ਦੀ ਨਹੀਂ ਸਾਰ ਲਵਾਂਗੇ, ਦੱਸੋ ਕੌਣ ਲਊਗਾ? ਹੈਂ,
ਮੈਂ ਇਹਨਾਂ ਦਾ ਮੈਂ ਇਹਨਾਂ ਦਾ ਪੂਰਾ ਸਾਥ ਦਿੱਤਾ ਅੱਗੇ ਵੀ ਇਹਨਾਂ ਨੂੰ, ਇਹਨਾਂ ਨੂੰ ਪੁੱਛੋ, ਅੱਗੇ ਵੀ ਇਹਨਾਂ ਨੇ ਮਸਲੇ ਹੱਲ ਕਰਵਾਏ ਆ।
ਬਿਲਕੁਲ।
ਸਮਾਂ ਲੱਗਦਾ ਵਾ, ਮਸਲਾ ਇਹ ਵੀ ਹੱਲ ਹੋਣਗੇ। ਇਹ ਅੱਜ ਨਹੀਂ ਕੱਲ੍ਹ ਰਿਜ਼ਲਟ ਇਹਨਾਂ ਨੂੰ ਮਿਲ ਜਾਣਾ, ਇਹਨਾਂ ਨੂੰ ਮਸਲੇ ਹੱਲ ਹੋਏਗਾ।
ਪਰ ਸਮੇਂ ਨਾਲ ਵੇਖੋ ਅੱਜ ਪੰਦਰਾਂ ਦਿਨ ਹੋ ਗਏ ਨੇ। ਸੁਖਬੀਰ ਜੀ, ਤੁਸੀਂ ਕਮ ਸੇ ਕਮ ਚੰਡੀਗੜ੍ਹ ਆ ਗਏ ਆ, ਕੋਈ ਆਪਣਾ ਅਧਿਕਾਰੀ ਭੇਜੋ ਵੀ ਆ ਕੇ ਇਹਨਾਂ ਨਾਲ ਕਮ ਸੇ ਕਮ ਮੀਟਿੰਗ ਕੀਤੀ ਜਾਵੇ ਇਹਨਾਂ ਨਾਲ, ਕਿਉਂਕਿ ਇਹਨਾਂ ਦਾ ਪਰਿਵਾਰ ਪਿੱਛੇ ਪੰਜ ਪੰਜ ਛੇ ਛੇ ਜਣੇ ਖਾਣ ਵਾਲੇ ਨੇ, ਕਿਸ਼ਤਾਂ ਘਰ ਦੀਆਂ ਨੇ, ਬਹੁਤ ਖਰਚੇ ਨੇ।
ਹਾਂਜੀ ਹੂੰ ਹੂੰ
ਉਹ ਤਾਂ ਕਹਿੰਦੇ ਅਸੀਂ ਤੇ ਭੁੱਖਮਰੀ ਨਾਲ ਮਰ ਜਾਂਗੇ ਜੀ।
ਹਾਂਜੀ। ਦੇਖੋ ਜੀ, ਕੰਪਨੀ ਵਧੀਆ ਇਹਨਾਂ ਨੂੰ ਪੇ ਆਊਟ ਵੀ ਦੇ ਰਹੀ, ਸਾਰਾ ਕੁਝ ਵਧੀਆ ਦੇ ਰਹੀ ਅਦਰ ਕੰਪਨੀ ਨਾਲ ਜਿਹੜੀ ਚੱਲਦੀਆਂ ਪਈਆਂ।
ਹੂੰ ਹੂੰ
ਹੁਣ ਜਿਹੜਾ ਸਿਸਟਮ ਲਾਗੂ Uber ਨੇ ਹਾਲੇ ਕੀਤੇ ਨੂੰ ਇੱਕ ਦਿਨ ਵੀ ਨਹੀਂ ਆਇਆ ਸੀ ਤੇ ਇਹਨਾਂ ਨੇ ਅੱਧੇ ਦਿਨ 'ਚ ਸਟ੍ਰਾਈਕ ਕਰਤੀ, ਤੇ ਜਿਹੜੀ ਦੂਜੀਆਂ ਕੰਪਨੀਆਂ ਨੇ ਚਾਰ ਚਾਰ ਪੰਜ ਪੰਜ ਮਹੀਨੇ ਹੋ ਗਏ ਆਲਰੇਡੀ ਚੱਲਦਾ ਪਿਆ ਸੀ, ਠੀਕ ਹੈ ਜੀ। ਉਹਨਾਂ ਨੇ ਉਹਨਾਂ ਦੇ ਇਹਨਾਂ ਨੇ ਕੋਈ ਵੀ ਸਟ- ਇਹਨਾਂ ਨੇ ਕੀਤਾ ਨਹੀਂ, ਕਿਉਂਕਿ ਇਹਨਾਂ ਨਾਲ ਮੇਰੀ ਪਰਸਨਲ ਰੰਜਿਸ਼ ਜ਼ਿਆਦਾ ਵਾ। ਮੈਂ ਤਾਂ ਨਹੀਂ ਆ ਰਿਹਾ ਕਿ ਮੈਂ ਇੱਥੇ ਤਦ ਨਹੀਂ ਆ ਰਿਹਾ ਕਿ ਮੇਰੇ ਤੇ ਕਦੇ ਵੀ ਕੁਛ ਵੀ ਇਹ ਕਰਵਾ ਸਕਦੇ, ਮੈਂ ਤਾਂ ਨਹੀਂ ਇੱਥੇ ਆ ਰਿਹਾ ਵਾ।
ਨਹੀਂ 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 ਸੁਖਬੀਰ ਜੀ, ਵੇਖੋ ਤੁਸੀਂ ਬੜੇ ਜ਼ਿੰਮੇਵਾਰ ਜੀ, ਮੇਰੀ ਬੇਨਤੀ ਸੁਣੋ, ਤੁਸੀਂ ਸਤਿਕਾਰਯੋਗ ਜੇ, ਇਹ ਸਾਰੇ ਭਰਾ ਨੇ ਤੁਹਾਡੇ।
ਠੀਕ ਹੈ, ਮੈਂ ਹੈਗਾ ਮੈਂ ਹੈਗਾ ਪਰਿਵਾਰ ਮੈਂ ਹੈਗਾ ਪਰਿਵਾਰ ਵਾਲਾ ਜੀ। ਹਾਂਜੀ
ਵੇਖੋ ਤੁਸੀਂ ਇਹਨਾਂ ਕੋਲੋਂ ਵੀ ਤੁਹਾਡੇ ਤੇ ਕੁਝ ਕਰ ਸਕਦੇ ਨੇ, ਵੇਖੋ ਤੁਹਾਡੇ ਕੋਲ ਅਰਜ਼ੀ ਕਰ ਸਕਦੇ ਨੇ, ਤੁਹਾਡੇ ਕੋਲ ਵੱਡੇ ਭਰਾ ਨੇ, ਤੁਸੀਂ ਵੱਡੇ ਭਰਾ ਜੇ।
ਹਾਂਜੀ
ਇਸ ਕਰਕੇ ਮੇਰੀ ਤੁਹਾਨੂੰ ਸਲਾਹ ਵਾ, ਤੁਸੀਂ ਇਹਨਾਂ ਦਾ ਮਸਲਾ ਹੱਲ ਕਰਾਓ, ਆਪਣਾ ਕੋਈ ਵੱਡਾ ਅਧਿਕਾਰੀ ਕੋਈ ਲਿਆ ਕੇ ਤੇ ਮੀਟਿੰਗ ਕਰਾਓ ਨਾਲ।
ਹਾਂਜੀ ਨਹੀਂ ਨਹੀਂ ਹਾਂਜੀ ਹਾਂਜੀ। ਮੈਂ ਕਿਹਾ ਮੈਂ ਕਿਹਾ ਸਰ ਇਹਨਾਂ ਮੈਂ ਕਿਹਾ ਸਰ ਥੋੜ੍ਹੀ ਜਿਹੀ ਮੇਰੀ ਵੀ ਇੱਕ ਛੋਟੀ ਜਿਹੀ ਬੇਨਤੀ ਚੱਲ ਇੱਕ ਮੇਰੀ ਕੰਪਨੀ ਨੇ ਹਾਲੇ ਇਹਨਾਂ ਨੇ ਮੇਰੀ ਗੱਲ ਨਹੀਂ, ਸਾਰਿਆਂ ਦੀ ਕੰਪਨੀ ਇਹਨਾਂ ਦੀ ਡਰਾਈਵਰ ਵੀਰਾਂ ਦੀ, ਇਹਨਾਂ ਦੀ ਕੰਪਨੀ ਨੇ ਇਹਨਾਂ ਨੂੰ ਇਹ ਮੇਰੀ ਹਾਲੇ ਸਿਸਟਮ ਚੱਲਣ ਨੂੰ ਹਾਲੇ ਦੋ ਦਿਨ ਹੀ ਹੋਏ ਜਿਹੜੇ ਪੰਜ ਜਣਿਆਂ ਨੂੰ ਬੁਕਿੰਗ ਜਾਂਦੀ, ਤੇ ਦੂਜੀਆਂ ਕੰਪਨੀ ਦੇ ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ ਉਹਨਾਂ ਦੀ ਇਹ ਰਾਈਡਾਂ ਲਗਾਈ ਜਾ ਰਹੇ ਆ, ਤੇ ਮੇਰੀ ਕੰਪਨੀ ਨੂੰ ਅੱਧਾ ਦਿਨ ਹੀ ਹੋਇਆ ਤੇ ਅੱਧੇ ਦਿਨ ਜਿਹਨੇ ਅਗਲੇ ਦਿਨ ਇਹਨੇ ਕਹਿ ਦਿੱਤਾ ਕਿ ਅਣਮਿੱਥੇ ਸਮੇਂ ਲਈ ਸਟ੍ਰਾਈਕ।
ਹਾਂਜੀ ਹਾਂਜੀ ਹੂੰ
ਇਹਨਾਂ ਨਾਲ ਕੰਪਨੀ ਨਾਲ ਘੱਟ, ਮੇਰੇ ਨਾਲ ਇਹਨਾਂ ਦੀ ਰੰਜਿਸ਼ ਜ਼ਿਆਦਾ ਹੈਗੀ ਆ ਜੀ।
ਨਹੀਂ ਨਹੀਂ ਚਲੋ ਅੱਛਾ, ਤੁਹਾਡਾ ਕਹਿਣਾ ਵੀ ਤੁਹਾਡਾ ਇਹ ਕਹਿਣਾ ਵੀ ਇਹ ਉੱਪਰ ਨਾ ਕਰ ਰਹੇ ਨੇ, ਓਲਾ ਦੇ ਜਿਹੜੇ ਨੇ ਉਹ ਲਾ ਰਹੇ ਨੇ।
ਇਹਨਾਂ ਨੇ ਇਹਨਾਂ ਨੇ ਇਹਨਾਂ ਦੇ ਨੁਮਾਇੰਦੇ ਇਹਨਾਂ ਦੇ ਨੁਮਾਇੰਦੇ ਆਂਦੇ ਉਹਨਾਂ ਦੀ, ਮੈਂ ਸਰ ਇਹਨਾਂ ਦੇ ਰੇਟ ਵੀ ਵਧਾ ਚੁੱਕਾ ਸਾਰਾ ਕੁਝ, ਪਰ ਮੇਰੇ ਰੇਟ ਵਧਣ ਦੇ ਨਾਲ ਇਹਨਾਂ ਨੇ ਕੁਛ ਨਹੀਂ ਕੀਤਾ। ਇਹਨਾਂ ਰੇਟ ਵਧਣ ਨਾਲ ਮੇਰੀ ਬੁਕਿੰਗ ਜ਼ੀਰੋ ਪੈਣੀ ਬੰਦ ਹੋ ਗਈ, ਠੀਕ ਹੈ। ਹੁਣ ਕੰਪਨੀ ਨੂੰ ਕੋਈ ਦਿਖਿਆ ਨਹੀਂ, ਆਊਟਪੁੱਟ ਨਹੀਂ ਨਿਕਲੀ, ਕੰਪਨੀ ਰੇਟ ਆਪਣੇ ਫਿਰ ਹਾਂ ਆਲਮੋਸਟ ਹੀ ਵੱਧ ਵੱਧ ਹੈਗੇ, ਫਿਰ ਉਹਨਾਂ ਨੇ ਇੱਥੇ ਕਰ ਦਿੱਤੇ, ਬਟ ਕੰਪਨੀ ਮਨਾ ਨਹੀਂ ਕਰ ਰਹੀ, ਇਹਨਾਂ ਦਾ ਕੰਮ ਹੋਏਗਾ ਹੰਡਰਡ ਪਰਸੈਂਟ ਜਿਹੜਾ ਇਹਨਾਂ ਦਾ ਹੋਏਗਾ, ਟਾਈਮ ਲੱਗੇਗਾ, ਠੀਕ ਹੈ ਜੀ।
ਚਲੋ ਕਿੰਨਾ ਕਿੰਨਾ ਕੁ ਸਮਾਂ ਲੱਗ ਸਕਦਾ? ਵੇਖੋ ਅੱਜ ਕੱਲ੍ਹ ਆਨਲਾਈਨ ਜ਼ਮਾਨਾ ਵਾ, ਜੇਕਰ ਟੂਰਿਸਟ ਖਰਾਬ ਹੋਊਗਾ, ਵੇਖੋ ਅੰਮ੍ਰਿਤਸਰ ਸਾਹਿਬ ਦਾ ਨਾਂ ਖਰਾਬ ਹੋਊਗਾ, ਜਦੋਂ ਇਹ ਅਕਸਰ ਕੰਪਨੀ ਦਾ ਨਾਮ ਵੀ ਬਦਨਾਮੀ ਹੋਊਗੀ।
ਮੈਂ ਕਿਹਾ ਜਿਹੜਾ ਸਬਸਕ੍ਰਿਪਸ਼ਨ ਸਬਸਕ੍ਰਿਪਸ਼ਨ ਪਲਾਨ ਨਹੀਂ ਨਹੀਂ ਆਪਾਂ ਆਪਾਂ ਨਹੀਂ ਕਰਨ ਦੇਣਾ, ਬ- ਆਪਾਂ ਨੇ ਵੀ ਕਰ ਲੈਣਾ, ਆਪਾਂ ਵਧੀਆ ਇਹਨਾਂ ਨੂੰ ਕੰਮ। ਮੇਰਾ ਕੋਈ ਇਹਨਾਂ ਨਾਲ ਵੈਰ ਨਹੀਂ, ਵਿਰੋਧ ਨਹੀਂ, ਬਸ ਮੈਂ ਕੰਪਨੀ ਨਾਲ ਇੱਕ ਗੱਲ ਪੂਰੀ ਪਹੁੰਚਾਈ ਹੋਈ ਇਹਨਾਂ ਨੂੰ।
ਹੂੰ।
ਠੀਕ ਹੈ ਜੀ, ਇਹਨਾਂ ਨੇ ਇੱਕ ਇੱਕ ਗੱਲ ਪਹੁੰਚਾਈ ਹੋਈ ਹੈ। ਜਿਹੜਾ ਇਹਨਾਂ ਦਾ ਪੰਜ ਸੌ ਰੁਪਏ ਵਾਲਾ ਪਲਾਨ ਇੱਕ ਦਿਨ ਵਾਲਾ ਇਸ ਮਹੀਨੇ ਦੇ ਲਾਸਟ ਵਿੱਚ ਹੋ ਜਾਏਗਾ ਜੀ।
ਚਲੋ ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਜੀ, thank you.
ਠੀਕ ਹੈ ਜੀ, ਬਹੁਤ ਤੁਹਾਡਾ ਬਹੁਤ।